ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ hamdardtv। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਖਬਰ ਜਿਹੜੀ ਹੈ ਉਸ ਦੇ ਵਿੱਚ ਚਾਰ ਅਜਿਹੇ ਲੋਕਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ 20 ਲੱਖ ਰੁਪਏ ਦੀ ਲੁੱਟ ਕਰ ਲਈ ਗਈ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਮਾਮਲਾ ਜਿਹੜਾ ਬਠਿੰਡਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪਿਛਲੇ ਦਿਨੀ ਬਠਿੰਡਾ ਦੇ ਵਿੱਚ ਇੱਕ nihangsingh ਦੇ ਵੱਲੋਂ ਇੱਕ ਵਿਅਕਤੀ ਦਾ ਗੁੱਟ ਵੱਢ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਵੱਡੀ ਘਟਨਾ ਜਿਹੜੀ ਆ ਨਿਹੰਗ ਬਾਣੇ ਦੇ ਵਿੱਚ ਮੌਜੂਦ ਚਾਰ ਲੋਕਾਂ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ 20 ਲੱਖ ਦੀ ਵੱਡੀ ਰਕਮ ਨੂੰ ਲੈ ਕੇ ਉੱਥੋਂ ਫਰਾਰ ਹੋਇਆ ਗਿਆ। ਤਸਵੀਰਾਂ ਉੱਥੋਂ ਦੀ ਹਲਚਲ ਦੀਆਂ ਤਮਾਮ ਤੁਹਾਡੇ ਨਾਲ ਸਕਰੀਨ ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਆਲਾ ਅਧਿਕਾਰੀ, ਪੁਲਿਸ ਅਫਸਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਤਫਤੀਸ਼ ਦੇ ਤਹਿਤ ਉੱਥੇ ਪਹੁੰਚਿਆ ਗਿਆ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਹਰੇਕ ਦ੍ਰਿਸ਼ਟੀਕੋਣ ਤੋਂ ਇਸ ਮਸਲੇ ਮਾਮਲੇ ਨੂੰ ਸੁਲਝਾਉਣ ਦੀ, ਦੇਖਣ ਦੀ, ਸਮਝਣ ਦੀ, ਜਾਂਚਣ ਦੀ ਕਿ ਇੱਥੇ ਕੀ ਕੁਝ ਵਾਪਰਿਆ, ਕਿਸ ਤਰੀਕੇ ਦੇ ਨਾਲ ਵਾਪਰਿਆ। ਨੌਜਵਾਨ ਜਿਹੜਾ ਕਿ scooty ਦੇ ਉੱਪਰ ਇਹਨਾਂ ਪੈਸਿਆਂ ਨੂੰ ਲੈ ਕੇ ਜਾ ਰਿਹਾ ਸੀ, ਉਸ ਦੇ ਪਹਿਲਾਂ scooty ਦੇ ਵਿੱਚ ਕਾਰ ਦੇ ਨਾਲ ਟੱਕਰ ਮਾਰ ਦਿੱਤੀ ਜਾਂਦੀ ਹੈ। ਚਾਰ nihangsingh ਬਾਣੇ ਦੇ ਵਿੱਚ ਮੌਜੂਦ ਵਿਅਕਤੀ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਉਤਰਦਾ ਹੈ ਕਾਰ ਦੇ ਵਿੱਚੋਂ ਤੇ ਇਸ ਡਿੱਗੇ ਹੋਏ ਨੌਜਵਾਨ ਦੇ ਕੋਲੋਂ ਪੈਸੇ ਲੈ ਕੇ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਆਸੇ-ਪਾਸੇ ਦੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਆਲ ਦੁਆਲ ਦੇ ਲੋਕਾਂ ਦੇ ਕੋਲੋਂ ਪੁੱਛ ਪ੍ਰਤੀਤ ਕੀਤੀ ਜਾ ਰਹੀ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਹਰੇਕ ਐਂਗਲ ਤੋਂ ਇਸ ਖਬਰ ਨੂੰ, ਇਸ ਅੱਜ ਕਹਿ ਲਈਏ ਕਿ ਘਟਨਾ ਨੂੰ ਸਮਝਣ ਦੀ। ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਤੇ ਉੱਥੇ ਦੀ ਹਲਚਲ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ hamdardtv ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਉਥਲ-ਪੁਥਲ ਜਿਹੜੀ ਹੁੰਦੀ ਉਹ ਦਿਖਾਈ ਦੇ ਰਹੀ ਹੈ। ਇਸੇ scooty ਦੇ ਉੱਪਰ ਸਵਾਰ ਹੋ ਕੇ ਉਸ ਨੌਜਵਾਨ ਦੇ ਵੱਲੋਂ ਆ ਜਿਹੜੇ ਪੈਸੇ ਲੈ ਕੇ ਜਾਇਆ ਜਾ ਰਿਹਾ ਸੀ ਤੇ ਉਹਨਾਂ ਦਾ ਪਿੱਛਾ ਕਰਦੇ ਇਹਨਾਂ ਚਾਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਇਸ ਦੀ ਪਹਿਲਾਂ ਗੱਡੀ ਦੇ ਵਿੱਚ, ਇਸ ਦੀ scooty ਦੇ ਵਿੱਚ ਟੱਕਰ ਮਾਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਇਹ ਡਾਵਾਂਡੋਲ ਹੁੰਦਾ ਧਰਤੀ ਦੇ ਉੱਪਰ ਡਿੱਗਦਾ ਹੈ, ਸੜਕ ਦੇ ਉੱਪਰ ਡਿੱਗਦਾ ਹੈ, ਉਸ ਤੋਂ ਬਾਅਦ ਇੱਕ nihangsingh ਬਾਣੇ ਦੇ ਵਿੱਚ ਵਿਅਕਤੀ ਜਿਹੜਾ ਉਹ ਕਾਰ ਦੇ ਵਿੱਚੋਂ ਨਿਕਲਦਾ ਤੇ ਉਸ ਦੇ ਵੱਲੋਂ ਇਸ ਦੇ ਕੋਲੋਂ 20 ਲੱਖ ਰੁਪਏ ਦਾ ਬੈਗ ਖੋਹ ਕੇ ਉੱਥੋਂ ਫਰਾਰ ਹੋਇਆ ਜਾਂਦਾ ਹੈ। ਬਾਕੀ ਪੁਲਿਸ ਦੇ ਨਾਲ ਗੱਲਬਾਤ ਕਰਦੇ ਹਾਂ, ਪੱਤਰਕਾਰਾਂ ਦੇ ਵੱਲੋਂ ਜਿਹੜੇ ਸਵਾਲ ਪੁੱਛੇ ਗਏ ਉਸ ਜਵਾਬ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ ਇਹ ਵੀ ਤੁਹਾਨੂੰ ਸੁਣਾਵਾਂਗੇ। ਨਾਲ ਦੀ ਨਾਲ ਜਿਹੜਾ ਪੀੜਤ ਨੌਜਵਾਨ ਹੈ ਉਸ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਸਾਡੇ ਸਹਿਯੋਗੀ ਬਠਿੰਡਾ ਤੋਂ ਧੀਰਜ ਗਰਗ ਦੀ ਇਸ ਵਿਸ਼ੇਸ਼ ਰਿਪੋਰਟ ਦੇ ਜ਼ਰੀਏ ਤੁਹਾਨੂੰ ਦਿਖਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਪੈਸੇ ਸੀ 20 ਲੱਖ ਰੁਪਈਆ ਖੋਹ ਕੇ ਲੈ ਗਏ।
ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਚੱਲਿਆ ਸੀਗਾ?
ਘਰੇ ਲੈ ਕੇ ਚੱਲੇ ਸੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਸਾਡਾ ਇਮੀਗ੍ਰੇਸ਼ਨ ਦਾ ਕੰਮ ਇਮੀਗ੍ਰੇਸ਼ਨ ਦਾ ਕੰਮ।
ਹੈ? ਇਮੀਗ੍ਰੇਸ਼ਨ ਦਾ। ਇਹ ਪੈਸੇ ਇਮੀਗ੍ਰੇਸ਼ਨ ਦੇ ਸੀ?
ਨਹੀਂ, ਇੱਥੋਂ ਬਾਈ ਦੀ ਦੁਕਾਨ ਆ ਪਲਾਈਵੁੱਡ ਦੀ, ਉਹਨਾਂ ਤੋਂ ਲੈ ਕੇ ਆਏ ਸੀ।
ਅੱਛਾ, ਤੇ ਉਸ ਤੋਂ ਦੁਕਾਨ ਤੋਂ ਕਿੱਥੇ ਲੈ ਕੇ ਚੱਲੇ ਸੀ?
ਘਰੇ ਹੀ ਲੈ ਕੇ ਚੱਲੇ।
ਘਰੇ ਲੈ ਕੇ ਚੱਲੇ ਸੀਗੇ। ਤਾਂ ਪਤਾ ਲੱਗਿਆ ਕੌਣ ਸੀਗੇ ਬੰਦੇ ਉਹ ਜਿਹੜੇ ਤੇਰੇ ਮਗਰ ਲੱਗੇ?
ਨਹੀਂ, ਐ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਕਿਹੋ ਜਿਹੇ ਹੁਲੀਏ ਦੇ ਬੰਦੇ ਸੀਗੇ?
nihangsingh ਬੰਦੇ ਸੀਗੇ ਜੀ, ਸਾਰੇ ਚੋਲੇ ਪਾਏ ਹੋਏ ਸੀ ਉਹਨਾਂ ਦੇ।
ਕਿੰਨੇ ਜਣੇ ਸੀਗੇ?
ਜਣੇ ਉਤਰੇ ਦੋ ਆ ਜੀ ਸ਼ਾਇਦ, ਬਾਕੀ ਇਹ ਸਾਰੇ ਲੋਕ ਕਹਿੰਦੇ ਆ ਇੱਥੇ ਆਸੇ-ਪਾਸੇ ਜਿੰਨਾ ਨੇ ਦੇਖਿਆ ਉਹ ਕਹਿੰਦੇ ਵੀ ਚਾਰ ਜਣੇ ਸੀਗੇ।
ਅੱਛਾ, ਗੱਡੀ ਕਿਹੜੀ ਸੀ?
ਕੰਮ ਕਰਦਿਆਂ ਨੂੰ 2 ਸਾਲ ਹੋ ਗਏ।
ਅੱਛਾ, ਗੱਡੀ ਕਿਹੜੀ ਸੀ ਵੀਰੇ?
ਐਗਜ਼ੈਲੋ ਗੱਡੀ ਸੀ।
ਉਹਨਾਂ ਕੋਲ ਹਥਿਆਰ ਦਾ ਕੁਝ ਤੁਹਾਨੂੰ ਲੱਗਿਆ ਵੀ ਹੈ ਸੀ ਹਥਿਆਰ ਦਾ?
ਪਿਸਟਲ ਸੀਗਾ ਵੀਰੇ ਇੱਕ।
ਪਿਸਟਲ ਸੀਗਾ, ਹੈ ਨਾ?
ਅੱਛਾ ਭਾਜੀ, ਜੋ ਟੱਕਰ ਮਾਰੀ ਸੀਗੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਟੱਕਰ ਕਿਉਂ ਮਾਰੀ ਹੈ ਬਾਈ, ਕਿਉਂ, ਕੀ ਗੱਲ ਹੋਈ?
ਕੋਈ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ?
ਸਾਨੂੰ ਤਾਂ ਵੀਰੇ ਪਤਾ ਹੀ ਨਹੀਂ ਲੱਗਿਆ ਗੱਲ ਦਾ। ਸਾਡੇ ਤਾਂ ਇੱਥੇ ਜੇ ਟੱਕਰ ਮਾਰੀ ਉਹ ਗਾਲਾਂ ਹੀ ਦੇਣ ਲੱਗ ਗਏ। ਅਸੀਂ ਸਕੂਟਰੀ ਸਾਈਡ ਤੇ ਕੀਤੀ, ਉਹਨਾਂ ਨੇ ਦੁਬਾਰੇ ਫੇਰ ਟੱਕਰ ਮਾਰੀ, ਉਹ ਉੱਥੇ ਅਸੀਂ ਡਿੱਗ ਪਏ।
ਤੁਸੀਂ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ ਵੀਰੇ।
ਤੇ ਚਾਬੀ ਵੀ ਤੁਹਾਡੀ ਐਕਟਿਵਾ ਨਾਲ
ਹਾਂ, ਉਹ ਕਿੱਟ ਵੀ ਲੈ ਗਏ ਖੋ ਕੇ ਤੇ ਚਾਬੀ ਵੀ ਲੈ ਗਏ।
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ scooty ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਗੱਡੀ ਕਿਹੜੀ ਸੀ?
ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ? ਕੀ ਆ ਪੂਰਾ ਮਾਮਲਾ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਸਰ, ਗੱਡੀ ਕਿਹੜੀ ਸੀਗੀ, ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜੇ ਹੈਗਾ ਜੀ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ। ਉਹ ਸਾਰੀ ਜਿਹੜੀ ਹੈਗੀ ਚੀਜ਼।
ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ, ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ।
ਸਰ, ਇਹ
ਕੁਛ ਨਹੀਂ ਤਾਂ ਆਪ ਇੱਥੇ ਪਤਾ ਲੱਗਾ ਕੋਈ ਗੱਲ, ਪਤਾ ਨਹੀਂ ਲੱਗਾ ਕੀ ਗੱਲ ਕੀ ਹੋਈ ਸਾਨੂੰ।
ਨਹੀਂ, ਕਹਿੰਦੇ ਲੁੱਟ ਹੋਈ ਹੈ, ਕਿਸ ਚੀਜ਼ ਦੀ?
ਨਹੀਂ ਵੀਰ, ਸਾਨੂੰ ਹਜੇ ਕੁਛ ਨਹੀਂ, ਆਪ ਖੜੇ ਹੀ ਆੜੇ ਹੋਏ ਆ।
ਤੁਹਾਡੇ ਬੰਦੇ ਤੋਂ ਹੀ ਹੈ?
ਉਹਨਾਂ ਦੇ ਬੰਦੇ ਹੋਈ ਹੈ ਗੱਡੀ।
ਅੱਛਾ ਅੱਛਾ।
ਮੇਰੇ ਕੋਲ ਪੇਮੈਂਟ ਲੈ ਕੇ ਆਏ ਹੋ ਬਸ।
ਪੇਮੈਂਟ ਕਿੰਨੀ ਸੀਗੀ?
20 ਜੀ।
20 ਲੱਖ।
ਕਿੱਥੇ ਦੇਣੀ ਸੀ ਅੱਗੇ ਪੇਮੈਂਟ?
ਉਹਨੂੰ ਉਸ ਪੈਸੇ ਨੂੰ ਦੇਣੀ ਸੀ ਜੀ।
ਅੱਛਾ ਅੱਛਾ, ਚਲੇ ਚਲੇ।
ਹਾਂ, ਮੈਨੂੰ ਤਾਂ ਪਤਾ ਹੀ ਨਹੀਂ।
ਉਹਨਾਂ ਨੇ ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ।
ਅੱਛਾ।
ਬਲੈਕ ਤੇ ਔਰੇਂਜ।
ਅੱਛਾ।
ਜਦੋਂ ਉਹਨਾਂ ਨੇ ਫਾਇਰ ਜਾਂ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ।
ਕਰੀਮ ਕਲਰ ਦੀ। ਹਾਂ।
ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ। ਉਹ 'ਚ
ਇਹ ਜਿਸ ਤੋਂ ਲੁੱਟ ਖੋਹੀ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ।
ਤੇ ਉਹ ਚਾਰ ਸੀ ਹੈਂ?
ਉਹ ਚਾਰ ਜਣੇ ਸੀ ਬਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4:42 43 ਮਿੰਟ ਹੋਏ ਸੀ ਬਈ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਇਹ ਜਿਹੀ ਗੱਡੀ
4:45 ਵਜੇ।
ਪਿੱਛੋਂ ਪਿੱਛੋਂ ਆਏ ਦੀ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਸੀ?
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ।
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਮੜਕ ਸਿੰਘ ਰੋਡ ਹੈ ਜੀ।
ਮਲਕੀਤ ਸਿੰਘ।
ਕੀ ਗੱਲ ਹੋਈ ਹੈ?
ਵੀਰੇ, ਮੈਂ ਉੱਥੇ ਚਾਹ ਪੀ ਜਾਂਦਾ ਸੀ, ਮਗਰੋਂ ਗੱਡੀ ਆ ਰਹੀ ਹੈ, ਮੂਹਰੇ ਸਕੂਟਰੀ ਆ ਰਹੀ ਹੈ, ਠੀਕ ਹੈ ਜੀ। ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ ਇਹ ਨਿਹੰਗ ਸੀਗੀ।
ਕੌਣ ਸੀਗੇ ਉਹ? ਅੱਛਾ।
ਠੀਕ ਹੈ ਜੀ। ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ। ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫੇਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ।
ਹਾਂ ਹਾਂ ਹਾਂ।
ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ ਤੇ ਉਹਨੇ ਉਤਰਿਆ ਜੀ। ਇੱਕ ਸਕੂਟਰੀ ਦੇ ਉੱਤੇ ਲੱਗੀ ਉਹਦੇ ਬੈਗ ਫੜਿਆ ਸੀ, ਉਹ ਬੈਗ ਛੱਡ ਨਹੀਂ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡਤਾ।
ਕੀ ਸੀਗਾ ਉਹਦੇ?
ਜੀ ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋਸਤ ਜੀ।
ਉਹ ਦੋ ਸੀਗੇ।
ਹਾਂਜੀ।
ਤੇ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.